ਸਭ ਪਰੈ ਹਮਹੂ ਤੁਮਹੂ, ਇਹ ਭਾਂਤ ਕਹਿਓ ਮਿਲ ਬੀਚ ਨਦੀ। ਜਬ ਜਾਏ ਪਰੈ ਜਮਨਾ ਜਲ ਮੈਂ, ਸੰਗ ਗੋਪਨ ਕੇ ਭਗਵਾਨ ਜਦੀ। ਤਬ ਲੈ ਚੁਬਕੀ ਹਰ ਜੀ ਪ੍ਰਿਯ ਕੋ, ਸੋ ਲਇਓ ਮੁਖ ਚੂਮ ਕਿਦੋ ਸੋ ਤਦੀ। ਗੋਪੀ ਬਾਚ ਕਾਨ ਸੋ ਸਵਈਆ, ਮਿਲ ਕੈ ਸਭ ਗੁਆਰਨ ਸੁੰਦਰ ਸਿਆਮ ਸੋ। ਸਿਆਮ ਕਹੀ ਹਸ ਬਾਤ ਪਰਵੀਨਨ, ਰਾਜਤ ਜਾਹੇ ਮਿਰਗੀ ਪਤ ਸੇ ਦ੍ਰਿਗ, ਛਾਜਤ ਚੰਚਲਤਾ ਸਮ ਮੀਨਨ। ਕੰਚਨ ਸੇ ਤਨ ਕੌਲ ਮੁਖੀ, ਰਸ ਆਤਰ ਹੋਇ ਕਹਿਓ ਰਛਕ ਦੀਨਨ। ਨੇਹ ਬਢਾਏ ਮਹਾ ਸੁਖ ਪਾਏ, ਕਹਿਓ ਸਿਰ ਨਿਆਏ ਕੈ ਭਾਤ ਅਧੀਨਨ। ਅਤੁ ਹੈ ਰਿਜਵੰਤ ਕਹਿਓ ਗੁਪੀਆ, ਜੁਗ ਤੀਸਰ ਮੈਂ ਪਤ ਭਇਓ ਜੋ ਕਪੀ। ਜਿਨ ਰਾਵਨ ਖੇਤ ਮਰਿਓ ਕੁਪ ਕੈ, ਜਿਹ ਰੀਝ ਭਵੀਸ਼ਨ ਲੰਕ ਥਪੀ। ਜਿਹ ਕੀ ਜਗ ਬੀਚ ਪ੍ਰਸਿੱਧ ਕਲਾ, ਕਬ ਸਿਆਮ ਕਹੈ ਕਛ ਨਾਹਿ ਛਪੀ। ਤਿਹ ਸੰਗ ਕਰੈ ਰਸ ਕੀ ਚਰਚਾ, ਜਿਨਹੂ ਤ੍ਰਿਆ ਫੁਨ ਚੰਡ ਜਪੀ।
ਜਿਨਹੂ ਤਿਰਿਆ ਫੁਨ ਚੰਡ ਜਪੀ।
ਜਿਨਹੂ ਤਿਰਿਆ ਫੁਨ ਚੰਡ ਜਪੀ। ਜੋ ਰਸ ਬਾਤ ਕਹੀ ਗੁਪੀਆ, ਤਬ ਹੀ ਹਰ ਜਵਾਬ ਦਇਓ ਤਿਨ ਸਾਫੀ। ਆਏ ਹੋ ਛੋੜ ਸਭੈ ਪਤ ਕੋ ਤੁਮ, ਹੋਏ ਤੁਮੈ ਨ ਮਰੈ ਫੁਨ ਮਾਫੀ। ਹਉ ਤੁਮ ਸੋ ਨਹਿ ਹੇਤ ਕਰੋ, ਤੁਮ ਕਾਹੇ ਕੋ ਬਾਤ ਕਰੋ ਰਸ ਲਾਫੀ। ਇਉ ਕਹਿ ਕੈ ਹਰ ਮੋਨ ਭਜੀ, ਸੋ ਬਜਾਏ ਉਠਿਓ ਮੁਰਲੀ ਮਹਿ ਕਾਫੀ। ਕਾਨ ਬਾਜ ਗੋਪੀ ਸੋ ਸਵਈਆ, ਸਭ ਸੁੰਦਰ ਗੋਪਨ ਸੋ ਕਬ ਸਿਆਮ। ਦਇਓ ਹਸ ਕੈ ਹਰ ਜਵਾਬ ਜਬੈ, ਨ ਗਈ ਹਰ ਮਾਨ ਕਹਿਓ ਗ੍ਰਿਹ ਕੋ। ਪ੍ਰਭ ਮੋਹਿ ਰਹੀ ਮੁਖ ਦੇਖ ਸਭੈ। ਕ੍ਰਿਸ਼ਨੰ ਕਰ ਲੈ ਆਪਣੇ ਮੁਰਲੀ, ਸੋ ਬਜਾਏ ਉਠਿਓ ਜੁਤ ਰਾਗ ਤਬੈ। ਮਨੁ ਘਾਇਲ ਗੋਪਿਨ ਕੇ ਬ੍ਰਣ ਮੈਂ।
ਮਨੋ ਘਾਇਲ ਗੋਪਨ ਕੇ ਬ੍ਰਣ ਮੈਂ, ਮਨੋ ਘਾਇਲ ਗੋਪਨ ਕੇ ਬ੍ਰਣ ਮੈਂ, ਭਗਵਾਨ ਡਰਿਓ ਜਨ ਲੋਨ ਅਵੈ।
ਮਨ ਘਾਇਲ ਗੋਪਨ ਕੇ ਬ੍ਰਣ ਮੈਂ, ਭਗਵਾਨ ਡਰਿਓ ਜਨ ਲੋਨ ਅਬੈ। ਜੋ ਮ੍ਰਿਗ ਬੀਚ ਮ੍ਰਿਗੀ ਭਿਖੀਐ, ਹਰ ਤਿਉ ਗਨ ਗੁਆਰਨ ਕੇ ਮਧ ਸੋਭੈ।
ਹਾਂ, ਸੋਭੈ ਕੀ ਹੈ? ਹੈਂ?
ਹਰ ਤਿਉ ਗਨ ਗੁਆਰਨ ਕੇ ਮਧ ਸੋਭੈ, ਦੇਖ ਜਿਸੈ ਰਿਪ ਰੀਝ ਰਹੈ, ਕਬ ਸਿਆਮ ਨਹੀਂ ਮਨ ਭੀਤਰ ਛੋਭੈ। ਦੇਖ ਜਿਸੈ ਮ੍ਰਿਗ ਧਾਵਤ ਆਵਤ, ਚਿਤ ਕਰੈ ਨ ਹਮੈ ਫੁਨ ਕੋਭੈ।
ਕੋਭੈ, ਇਹ ਅੱਡ।
ਚਿੱਤ ਕਰੈ ਨਾ ਹਮੈ ਫੁਨ ਕੋ ਭੈ।
ਸੋ ਬਨ ਬੀਚ ਬਿਰਾਜਤ ਕਾਨ, ਜੋ ਪਿਖਵੈ ਤਿਹ ਕੋ ਮਨ ਲੋਭੈ। ਗੋਪੀ ਵਾਚ ਕਾਨ ਜੂ ਸੋ ਸਵਈਆ। ਸੋ ਗੁਆਰਨ ਬੋਲ ਉਠੀ ਹਰ ਸੋ, ਬਚਨਾ ਜਿਨ ਕੇ ਸਮ ਸੁਧ ਅਮੀ। ਤਿਹ ਸਾਥ ਲਗੀ ਚਰਚਾ ਕਰਨੇ, ਹਰਤਾ ਮਨ ਸਾਧਨ ਸੁਧ ਗਮੀ। ਤਜ ਕੈ ਆਪਣੇ ਭਰਤਾ ਹਮਰੀ ਮਤ, ਕਾਨ ਜੂ ਉਪਰ ਤੋਹੇ ਰਮੀ। ਅਤ ਹੀ ਤਨ ਕਾਮ ਕਰਾ ਉਪਜੀ, ਤੁਮ ਕੋ ਪਿਖੇ ਨਹਿ ਜਾਤ ਛਮੀ। ਕਬਿਓ ਬਾਚ ਸਵਈਆ। ਭਗਵਾਨ ਲਖੀ ਆਪਣੇ ਮਨ ਮੈਂ, ਇਹ ਗੁਆਰਨ ਮੋ ਪਿਖ ਮੈਨ ਭਰੀ।